ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Raula Punjab. ਤੁਸੀਂ Snapchat ਵਰਤਦੇ ਹੋ, ਇੰਸਟਾਗ੍ਰਾਮ ਤੇ ਚੈਟ ਕਰਦੇ ਹੋ, ਪਰ ਕਦੇ ਸੋਚਿਆ ਕਿ ਇਹ ਐਪਸ ਤੁਹਾਡੀ ਜ਼ਿੰਦਗੀ ਖਤਮ ਵੀ ਕਰ ਸਕਦੀਆਂ ਨੇ? ਇੱਕ ਨੌਜਵਾਨ ਲੜਕੀ, ਇੱਕ ਪਿਆਰ ਦੀ ਕਹਾਣੀ, ਇੱਕ ਨਵਾਂ ਰਿਸ਼ਤਾ ਤੇ ਫਿਰ ਆਉਂਦੀ ਹੈ ਇੱਕ Snapchat ਤੇ ਬਣੀ ਇੱਕ ਇਹੋ ਜਿਹੀ ਯੋਜਨਾ ਜਿਸ ਨੇ ਇੱਕ ਜ਼ਿੰਦਗੀ ਖਤਮ ਕਰ ਕਰ ਦਿੱਤੀ। Meerut 'ਚ ਮੁਸਕਾਨ, ਸਾਹਿਲ ਤੇ ਸੌਰਭ ਦੀ ਕਹਾਣੀ ਨੇ ਇਹੋ ਜਿਹਾ ਰੂਪ ਲੈ ਲਿਆ ਹੈ ਜਿਸ ਉੱਤੇ ਕਿਸੇ ਨੂੰ ਵੀ ਵਿਸ਼ਵਾਸ ਨਹੀਂ ਆਇਆ। ਪਹਿਲਾਂ Snapchat ਤੇ ਚੱਲੀਆਂ ਮੌਤ ਦੀਆਂ ਗੱਲਾਂ, ਫਿਰ ਇੱਕ ਨੌਜਵਾਨ ਦੀ ਹੱਤਿਆ ਤੇ ਹੁਣ Snapchat ਤੇ ਇੰਸਟਾਗ੍ਰਾਮ ਦੇ ਚੈਟ ਪੁਲਿਸ ਕੋਲ। ਕੀ ਮੁਸਕਾਨ ਨੇ ਆਪਣੇ ਪ੍ਰੇਮੀ ਨੂੰ ਕਤਲ ਲਈ ਮਜਬੂਰ ਕੀਤਾ? Snapchat ਤੇ ਭੂਤਾਂ ਦੀ ਗੱਲਬਾਤ, ਇਹ ਸੱਚ ਸੀ ਜਾਂ ਇੱਕ ਚਲਾਕੀ? ਅਸੀਂ ਲੈ ਕੇ ਆਏ ਹਾਂ ਇਸ ਖਤਰਨਾਕ ਪਿਆਰ ਤੇ ਕਤਲ ਦੀ ਪੂਰੀ ਕਹਾਣੀ, ਜਿੱਥੇ Snapchat ਤੇ ਹੋਈਆਂ ਚੈਟਾਂ ਨੇ ਇੱਕ ਵਿਅਕਤੀ ਦੀ ਜ਼ਿੰਦਗੀ ਲੈ ਲਈ। ਆਓ ਸ਼ੁਰੂ ਕਰੀਏ Snapchat ਤੇ ਬਣੀ ਮੌਤ ਦੀ ਯੋਜਨਾ। ਮੁਸਕਾਨ, ਸਾਹਿਲ ਤੇ ਸੌਰਭ, ਤਿੰਨ ਕਿਰਦਾਰ, ਇੱਕ ਕਤਲ। ਸੌਰਭ ਤੇ ਮੁਸਕਾਨ ਪਿਛਲੇ ਚਾਰ ਸਾਲਾਂ ਤੋਂ ਇੱਕ ਦੂਜੇ ਨਾਲ ਰਹਿ ਰਹੇ ਸਨ, ਪਰ ਮੁਸਕਾਨ ਦੀ Snapchat ਤੇ ਦੋਸਤੀ ਸਾਹਿਲ ਨਾਲ ਵੀ ਹੋ ਗਈ। ਜਦ ਸੌਰਭ ਨੂੰ ਪਤਾ ਲੱਗਾ ਤਾਂ ਉਹ ਗੁੱਸੇ 'ਚ ਆ ਗਿਆ ਤੇ ਮੁਸਕਾਨ ਨੂੰ ਛੱਡ ਦਿੱਤਾ। ਮੁਸਕਾਨ ਇਹ ਗਲਤੀ ਸਵੀਕਾਰ ਨਾ ਕਰ ਸਕੀ। ਉਸਨੇ ਸੋਚਿਆ, ਜੇ ਸੌਰਭ ਨਹੀਂ ਬਚਿਆ ਤਾਂ ਕੋਈ ਮੁਸੀਬਤ ਨਹੀਂ। ਉਸਨੇ Snapchat ਤੇ ਇੱਕ ਖਤਰਨਾਕ ਯੋਜਨਾ ਬਣਾਈ। Snapchat ਤੇ ਚੱਲੀ ਮੌਤ ਦੀ ਯੋਜਨਾ। ਮੁਸਕਾਨ ਨੇ Snapchat ਤੇ ਆਪਣੇ ਮਾਪਿਆਂ ਦੇ ਨਕਲੀ ਅਕਾਊਂਟ ਬਣਾਏ। ਉਸ ਨੇ ਸਾਹਿਲ ਨੂੰ ਮੈਸੇਜ ਕੀਤਾ, ਜੇ ਤੂੰ ਸੌਰਭ ਨੂੰ ਮਾਰ ਦੇਵੇਂ ਤਾਂ ਤੇਰੀ ਮਾਂ ਦੀ ਆਤਮਾ ਸ਼ਾਂਤ ਹੋ ਜਾਵੇਗੀ। ਸਾਹਿਲ, ਜੋ ਆਤਮਾਵਾਂ ਤੇ ਵਿਸ਼ਵਾਸ ਕਰਦਾ ਸੀ, ਇਹ ਗੱਲ ਮੰਨ ਗਿਆ। ਹੁਣ ਮੁਸਕਾਨ ਤੇ ਸਾਹਿਲ ਨੇ ਇਕੱਠੇ ਹੋ ਕੇ ਸੌਰਭ ਨੂੰ ਹਮੇਸ਼ਾ ਲਈ ਚੁੱਪ ਕਰ ਦੇਣ ਦਾ ਫੈਸਲਾ ਕਰ ਲਿਆ। ਕਤਲ ਦੀ ਰਾਤ ਦਸ ਮਿੰਟ 'ਚ ਸਭ ਖਤਮ। ਮੁਸਕਾਨ ਨੇ ਪਹਿਲਾਂ ਸੌਰਭ ਨੂੰ ਨੀਂਦ ਦੀ ਦਵਾਈ ਦੇ ਦਿੱਤੀ। ਜਦ ਉਹ ਬੇਹੋਸ਼ ਹੋ ਗਿਆ ਤਾਂ ਸਾਹਿਲ ਨੇ ਉਸ ਤੇ ਦਸ ਵਾਰ ਚਾਕੂ ਨਾਲ ਵਾਰ ਕੀਤਾ। ਕਤਲ ਤੋਂ ਬਾਅਦ ਮੁਸਕਾਨ ਨੇ ਇੰਸਟਾਗ੍ਰਾਮ ਤੇ ਰੈਸਟ ਇਨ ਪੀਸ ਦੀ ਪੋਸਟ ਕਰ ਦਿੱਤਾ। ਉਸ ਨੂੰ ਲੱਗ ਰਿਹਾ ਸੀ ਕਿ ਕੋਈ ਨਹੀਂ ਜਾਣੇਗਾ, ਪਰ ਪੁਲਿਸ Snapchat, ਇੰਸਟਾਗ੍ਰਾਮ ਤੇ ਕਾਲ ਰਿਕਾਰਡ ਤੱਕ ਪਹੁੰਚ ਚੁੱਕੀ ਸੀ। ਸੀਸੀਟੀਵੀ ਫੁਟੇਜ ਨੇ ਸਭ ਕੁਝ ਦੱਸ ਦਿੱਤਾ। ਮੁਸਕਾਨ ਤੇ ਸਾਹਿਲ ਦੋਵੇਂ ਜੇਲ੍ਹ 'ਚ। ਹੁਣ ਮੁਸਕਾਨ ਪ੍ਰੈਗਨੈਂਟ ਵੀ ਹੋ ਸਕਦੀ ਹੈ। ਕਿ ਉਸ ਦੀ ਸਜ਼ਾ 'ਚ ਛੂਟ ਮਿਲੇਗੀ? ਹੁਣ Snapchat ਤੇ ਨਕਲੀ ਆਈਡੀ ਬਣਾਉਣ ਤੇ ਹੋ ਸਕਦੇ ਨੇ ਨਵੇਂ ਕਾਨੂੰਨ। ਇਹ ਮਾਮਲਾ ਸਾਨੂੰ ਦੱਸਦਾ ਹੈ ਕਿ ਸੋਸ਼ਲ ਮੀਡੀਆ ਕਿਸ ਤਰ੍ਹਾਂ ਮਨੁੱਖੀ ਦਿਮਾਗ ਨਾਲ ਖੇਡ ਸਕਦਾ ਹੈ। Snapchat, ਇੰਸਟਾਗ੍ਰਾਮ, ਫੇਸਬੁੱਕ, ਇਹ ਸਭ ਪਲੇਟਫਾਰਮ ਸਾਂਝੇ ਕਰਨ ਲਈ ਬਣੇ ਹਨ, ਪਰ ਇਹਨਾਂ ਦਾ ਗਲਤ ਇਸਤੇਮਾਲ ਜ਼ਿੰਦਗੀਆਂ ਖਤਮ ਵੀ ਕਰ ਸਕਦੀਆਂ ਹੈ। ਤੁਸੀਂ ਕੀ ਸੋਚਦੇ ਹੋ ਕਿ Snapchat ਤੇ ਨਕਲੀ ਅਕਾਊਂਟ ਬਣਾਉਣ ਉੱਤੇ ਪਾਬੰਦੀ ਹੋਣੀ ਚਾਹੀਦੀ ਹੈ? ਕੀ ਮੁਸਕਾਨ ਨੇ ਜੋ ਕੀਤਾ ਉਹ ਇਕੱਲਾ ਪਿਆਰ ਕਰਕੇ ਸੀ ਜਾਂ ਉਹ ਚਲਾਕੀ ਵੀ ਸ਼ਾਮਲ ਹੈ? ਕਮੈਂਟ ਕਰਕੇ ਦੱਸੋ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕ ਇਹੋ ਜਿਹੀਆਂ ਸਾਜ਼ਿਸ਼ਾਂ ਤੋਂ ਬਚ ਸਕਣ। ਚੈਨਲ ਨੂੰ ਸਬਸਕ੍ਰਾਈਬ ਕਰੋ Raula Punjab ਅਤੇ ਹੋਰ ਸਾਡੇ ਨਾਲ ਜੁੜੇ ਰਹੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।